ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਐਤਵਾਰ ਦੇ ਦਿਨ ਤੁਸੀਂ ਇਹ ਪਾਠ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਕਦੇ ਵੀ ਬਰਕਤਾਂ ਤੇ ਖੁਸ਼ੀਆਂ ਦੀ ਕਮੀ ਨਹੀਂ ਹੋਵੇਗੀ। ਸਾਧ ਸੰਗਤ ਜੀ, ਤੁਸੀਂ ਤੇ ਤੁਹਾਡਾ ਸਾਰਾ ਹੀ ਪਰਿਵਾਰ ਖੁਸ਼ੀਆਂ ਦੇ ਨਾਲ ਜੀਵਨ ਬਤੀਤ ਕਰ ਸਕਦਾ ਹੈ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਬਖਸ਼ਿਸ਼ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਜੀਆਂ ਦੇ ਉੱਪਰ ਬਣੀ ਹੀ ਰਹੇ। ਪਰਮਾਤਮਾ ਜੀ ਤੁਹਾਨੂੰ ਸਾਰੀਆਂ ਹੀ ਖੁਸ਼ੀਆਂ ਦੇ ਕੇ ਨਿਵਾਜਣ, ਤੁਹਾਡੀਆਂ ਮਨੋਕਾਮਨਾਵਾਂ ਦੀ ਪੂਰਤੀ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਹੈ ਤੇ ਤੁਸੀਂ ਸੁਣਨੀ ਵੀ ਸ਼ੁਰੂ ਕਰ ਦਿੱਤੀ ਹੈ ਤਾਂ ਇਸ ਨੂੰ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਹਰ ਐਤਵਾਰ ਵਾਲੇ ਦਿਨ ਇਹ ਇੱਕ ਪਾਠ ਜ਼ਰੂਰ ਕਰ ਲਿਆ ਕਰਨਾ ਜੀ। ਤਾਂ ਕਿਹੜੇ ਪਾਠ ਬਾਰੇ ਆਪਾਂ ਗੱਲ ਕਰਨ ਵਾਲੇ ਹਾਂ ਜੀ ਅਤੇ ਐਤਵਾਰ ਵਾਲੇ ਦਿਨ ਇਹ ਪਾਠ ਹੀ ਕਿਉਂ ਕਰਨਾ ਹੈ, ਇਹ ਵੀ ਜ਼ਰੂਰ ਸੁਣ ਲੈਣਾ ਜੀ। ਕਈ ਵਾਰ ਆਪਾਂ ਅੱਧੀ ਤੇ ਅਧੂਰੀ ਗੱਲ ਸੁਣ ਕੇ ਮਤਲਬ ਗਲਤ ਕੱਢ ਲੈਂਦੇ ਹਾਂ, ਇਸ ਕਰਕੇ ਧਿਆਨ ਨਾਲ ਸਰਵਣ ਕਰਨਾ ਜੀ। ਸਾਧ ਸੰਗਤ ਜੀ, ਹਰੇਕ ਗੁਰਸਿੱਖ ਦੇ ਲਈ ਜ਼ਰੂਰੀ ਹੈ ਕਿ ਉਹ ਹਰ ਰੋਜ਼ ਦੇ ਵੇਲੇ ਅੰਮ੍ਰਿਤ ਵੇਲੇ ਹੀ ਉੱਠੇ ਅਤੇ ਆਪਣੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਹੀ ਕਰੇ, ਵਾਹਿਗੁਰੂ ਜੀ ਦੇ ਸਿਮਰਨ ਤੋਂ ਕਰੇ। ਕੁਝ ਦੇਰ ਬੈਠ ਕੇ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਵੇ ਤੇ ਨਾਲ ਦੇ ਨਾਲ ਪਰਮਾਤਮਾ ਦਾ ਹਮੇਸ਼ਾ ਦੇ ਲਈ ਸ਼ੁਕਰਾਨਾ ਕਰਨਾ ਚਾਹੀਦਾ ਹੈ। ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਚਾਹੀਦਾ ਹੈ, ਕਿਉਂਕਿ ਸਾਧ ਸੰਗਤ ਜੀ, ਅਸੀਂ ਤਾਂ ਉਸ ਵੇਲੇ ਉੱਠ ਚੁੱਕੇ ਹੁੰਦੇ ਹਾਂ। ਕਈ ਬਦਨਸੀਬ ਤਾਂ ਇੱਦਾਂ ਦੇ ਹੁੰਦੇ ਹਨ, ਉਹਨਾਂ ਨੂੰ ਸਵੇਰ ਵੇਲੇ ਦਾ ਜਾਗਣਾ ਨਹੀਂ ਮਿਲਦਾ, ਭਾਵ ਕਿ ਉਹ ਤਾਂ ਕਈ ਵਾਰ ਇਸ ਦੁਨੀਆ ਤੋਂ ਹੀ ਕੂਚ ਕਰ ਜਾਂਦੇ ਹਨ। ਸੋ ਇਹਨਾਂ ਗੱਲਾਂ ਦੀ ਜੇਕਰ ਗਹਿਰਾਈ ਵੇਖੀ ਜਾਵੇ ਕਿ ਪਰਮਾਤਮਾ ਨੇ ਸਾਨੂੰ ਇੱਕ ਦਿਨ ਹੋਰ ਇਸ ਦੁਨੀਆ ਤੇ ਬਤੀਤ ਕਰਨ ਦੇ ਲਈ ਦਿੱਤਾ ਹੈ, ਖੁਸ਼ੀਆਂ ਲੈਣ ਦੇ ਲਈ ਦਿੱਤਾ ਹੈ, ਤੇ ਅਸੀਂ ਜਿੰਨਾ ਵੀ ਪਰਮਾਤਮਾ ਦਾ ਸ਼ੁਕਰਾਨਾ ਕਰੀਏ ਓਨਾ ਹੀ ਥੋੜ੍ਹਾ ਹੈ। ਕਿਉਂਕਿ ਸਾਧ ਸੰਗਤ ਜੀ, ਸਾਹ ਕਦੇ ਵੀ ਮੁੱਲ ਨਹੀਂ ਮਿਲਦੇ, ਇਹ ਸਭ ਪਰਮਾਤਮਾ ਦੇ ਹੱਥ ਵੱਸ ਹੈ। ਜੇਕਰ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹੋ ਤਾਂ ਵੱਡੇ ਕਰਮਾਂ ਵਾਲੇ ਤੇ ਵੱਡੇ ਭਾਗਾਂ ਵਾਲੇ ਹੋ। ਤੁਹਾਨੂੰ ਬਹੁਤ ਬਹੁਤ ਪਰਮਾਤਮਾ ਦੇ ਵੱਲੋਂ ਨਿਵਾਜਿਆ ਗਿਆ ਹੈ। ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰਦੇ ਤਾਂ ਘੱਟੋ ਘੱਟ ਇੱਕ ਜਪਜੀ ਸਾਹਿਬ ਦਾ ਪਾਠ ਤਾਂ ਹਰ ਇੱਕ ਨੂੰ ਕਰਨਾ ਚਾਹੀਦਾ ਹੈ। ਜਿਹੜੇ ਘੱਟ ਪੜ੍ਹੇ ਲਿਖੇ ਹਨ ਉਹ ਵਾਹਿਗੁਰੂ ਜੀ ਦਾ ਸਿਮਰਨ ਵੀ ਵੱਧ ਕਰਨਾ ਚਾਹੀਦਾ ਹੈ, ਉਹ moolmanter ਦਾ ਜਾਪ ਹੀ ਕਰ ਲਿਆ ਕਰਨ। ਪਰ ਜਿਹੜੇ ਪੜ੍ਹੇ ਲਿਖੇ ਹਨ ਉਹਨਾਂ ਦੇ ਦਿਨ ਦੀ ਸ਼ੁਰੂਆਤ ਤਾਂ ਜਪਜੀ ਸਾਹਿਬ ਦੇ ਪਾਠ ਤੋਂ ਹੋਣੀ ਚਾਹੀਦੀ ਹੈ।
ਤਾਂ ਹੀ ਫਿਰ ਉਹਨਾਂ ਦੀ ਪੜ੍ਹਾਈ ਲਿਖਾਈ ਕੀਤੀ ਹੋਈ ਦਾ ਫਾਇਦਾ ਹੋਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ। ਦਿਨ ਦੀ ਸ਼ੁਰੂਆਤ ਤਾਂ ਹੋ ਗਈ ਹੁੰਦੀ ਹੈ ਵਾਹਿਗੁਰੂ ਜੀ ਦੇ ਨਾਮ ਤੋਂ, ਸਿਮਰਨ ਤੋਂ, ਗੁਰਬਾਣੀ ਦੇ ਪਾਠ ਤੋਂ। ਇਸ ਤੋਂ ਇਲਾਵਾ ਵੀ ਸਾਨੂੰ ਦਿਨ ਦੇ ਵਿੱਚ ਇੱਕ ਬਾਣੀ ਹੋਰ ਪੜ੍ਹ ਲੈਣੀ ਚਾਹੀਦੀ ਹੈ। ਮਹਾਂਪੁਰਖ ਜੀ ਆਖਦੇ ਹਨ, ਜਿਸ ਘਰ ਦੇ ਵਿੱਚ ਇੱਕ ਵੀ ਜੀ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦਾ ਹੈ, ਅੰਮ੍ਰਿਤ ਵੇਲੇ ਨਿਤਨੇਮ ਕਰਨ ਦੇ ਨਾਲ ਨਿਭਾਉਂਦਾ ਹੈ ਅਤੇ ਨਾਲ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਵੀ ਕਰ ਲੈਂਦਾ ਹੈ, ਤਾਂ ਉਸ ਘਰ ਦੀ ਵਾਹ ਵੱਲ ਕੋਈ ਮਾੜੀ ਨਿਗਾਹ ਤਾਂ ਰੱਖ ਹੀ ਨਹੀਂ ਸਕਦਾ। ਉਸ ਘਰ ਪਰਿਵਾਰ ਦੇ ਉੱਤੇ ਪਰਮਾਤਮਾ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਹੀ ਰਹਿੰਦੀ ਹੈ। ਪਰ ਕੁਝ ਭੈਣ ਭਰਾ ਉਹ ਹੁੰਦੇ ਹਨ ਜਿਹੜੇ ਕਹਿੰਦੇ ਹਨ ਕਿ ਸਾਡੇ ਕੋਲੋਂ ਸੁਰੀ ਪਰ ਸਾਧ ਸੰਗਤ ਜੀ, ਕਈ ਭੈਣ ਭਰਾ ਇਸ ਤਰ੍ਹਾਂ ਦੇ ਹੁੰਦੇ ਹਨ ਜੋ ਕਹਿ ਦਿੰਦੇ ਹਨ ਜੀ ਸਾਡੇ ਕੋਲੋਂ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੀ ਨਹੀਂ ਜਾਂਦਾ। ਤੇ ਕੁਝ ਭੈਣ ਭਰਾ ਨੌਕਰੀ ਪੇਸ਼ੇ ਵਾਲੇ ਹੁੰਦੇ ਹਨ, ਕੰਮਾਂ ਕਾਰਿਆਂ ਦੇ ਰੁਝੇਵਿਆਂ ਕਰਕੇ ਉਹ ਆਖਦੇ ਹਨ ਜੀ ਸਾਡੇ ਕੋਲੋਂ ਤਾਂ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਨਾਲ ਨਾਲ ਇੱਕ ਸਵਾ ਘੰਟਾ ਵੀ ਨਹੀਂ ਕੱਢਿਆ ਜਾਂਦਾ, ਕਿਉਂਕਿ ਸੁਖਮਨੀ ਸਾਹਿਬ ਜੀ ਦਾ ਪਾਠ ਜਦੋਂ ਆਪਾਂ ਬੜੇ ਪਿਆਰ ਨਾਲ ਕਰਦੇ ਹਾਂ ਤਾਂ ਇੱਕ ਘੰਟਾ ਸਵਾ ਘੰਟਾ ਤਾਂ ਲੱਗ ਹੀ ਜਾਂਦਾ ਹੈ। ਕੁਝ ਭੈਣ ਭਰਾ ਆਪਣੀ ਸਰੀਰਕ ਪਰੇਸ਼ਾਨੀ ਦੱਸਦੇ ਹਨ ਕਿ ਅਸੀਂ ਜਦੋਂ ਇੱਕੋ ਚੌਂਕੜੇ ਦੇ ਵਿੱਚ ਪੂਰਾ ਸੁਖਮਨੀ ਸਾਹਿਬ ਜੀ ਦਾ ਪਾਠ ਨਹੀਂ ਕਰ ਸਕਦੇ, ਕੁਝ ਆਪਣੇ ਕੰਮਾਂ ਕਾਰਾਂ ਦੇ ਰੁਝੇਵਿਆਂ ਕਰਕੇ ਨਹੀਂ ਕਰ ਪਾਉਂਦੇ। ਉਹਨਾਂ ਦੇ ਅੱਗੇ ਬੇਨਤੀ ਹੈ ਜੀ ਕਿ ਜੇਕਰ ਤੁਸੀਂ ਹਰ ਰੋਜ਼ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਨਾਲ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਨਹੀਂ ਕਰ ਪਾਉਂਦੇ, ਤਾਂ ਘੱਟੋ ਘੱਟ ਹਫ਼ਤੇ ਦੇ ਵਿੱਚ ਇੱਕ ਵਾਰ ਤਾਂ ਸਾਡੇ ਘਰ ਦੇ ਵਿੱਚ ਇਹ ਬਾਣੀ ਦਾ ਪਾਠ ਪੜ੍ਹਨਾ ਜ਼ਰੂਰ ਚਾਹੀਦਾ ਹੈ। ਪੂਰਾ ਪਰਿਵਾਰ ਬੈਠ ਕੇ ਪਾਠ ਕਰ ਲਓ, ਆਪਣੇ ਬੱਚਿਆਂ ਨੂੰ ਵੀ ਨਾਲ ਬਿਠਾਇਆ ਕਰੋ ਤਾਂ ਕਿ ਉਹਨਾਂ ਦੀ ਵੀ ਲਿਵ ਪਰਮਾਤਮਾ ਦੇ ਨਾਲ ਜੁੜ ਜਾਵੇ। ਪਰਿਵਾਰ ਦੇ ਬਾਕੀ ਮੈਂਬਰ ਜੋ ਗੁਰਬਾਣੀ ਦਾ ਪਾਠ ਕਰ ਸਕਦੇ ਹਨ, ਉਹਨਾਂ ਨੂੰ ਵੀ ਕਹੋ, ਕਿਉਂਕਿ ਸਾਧ ਸੰਗਤ ਜੀ, ਜੇਕਰ ਤੁਸੀਂ ਹੁਣ ਤੋਂ ਹੀ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋਗੇ ਤਾਂ ਉਹ ਮਾੜੀ ਸੰਗਤ ਤੋਂ ਬਚ ਜਾਣਗੇ। ਤਾਂ ਸਾਰੇ ਹੀ ਰਲ ਕੇ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਿਆ ਕਰੋ। ਜੇਕਰ ਆਪਾਂ ਪੂਰੇ ਵਿਸ਼ਵਾਸ ਨਾਲ ਪੂਰਾ ਹੀ ਪਰਿਵਾਰ ਰਲ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹਾਂ ਤਾਂ ਇਹਦੇ ਨਾਲ ਦੀ ਤਾਂ ਰੀਸ ਹੀ ਨਹੀਂ। ਪਰ ਜੇਕਰ ਤੁਹਾਡੇ ਨਾਲ ਕੋਈ ਹੋਰ ਸਾਥ ਨਹੀਂ ਦਿੰਦਾ, ਘਰ ਦਾ ਕੋਈ ਇੱਕ ਜੀ ਹੀ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਇਹ ਪਾਠ ਕਰਨਾ ਜੇਕਰ ਸ਼ੁਰੂ ਕਰ ਦਿੰਦਾ ਹੈ, ਜੇ ਅੰਮ੍ਰਿਤ ਵੇਲੇ ਕਰ ਸਕਦੇ ਹੋ ਤਾਂ ਅੰਮ੍ਰਿਤ ਵੇਲੇ ਕਰ ਲਓ। ਜੇਕਰ ਤੁਹਾਡੇ ਕੋਲ ਅੰਮ੍ਰਿਤ ਵੇਲੇ ਸਮਾਂ ਨਹੀਂ ਹੈ ਤਾਂ ਦਿਨ ਦੇ ਵਿੱਚ ਕੋਈ ਵੀ ਸਮਾਂ ਤੁਸੀਂ ਚੁਣ ਲਓ। ਜਿਹੜੇ ਭੈਣ ਭਰਾ ਗੁਟਕਾ ਸਾਹਿਬ ਤੋਂ ਪਾਠ ਨਹੀਂ ਕਰ ਸਕਦੇ, ਉਹਨਾਂ ਦੀ ਪੜ੍ਹਾਈ ਘੱਟ ਹੈ। ਤਾਂ ਸਾਧ ਸੰਗਤ ਜੀ, ਅੱਜ ਕੱਲ੍ਹ ਤਾਂ ਇੰਟਰਨੈਟ ਦਾ ਜ਼ਮਾਨਾ ਹੈ, ਆਪਾਂ ਫੋਨ ਵੇਖਦਿਆਂ ਵੀ ਤਾਂ ਇੱਕ ਘੰਟਾ ਦੋ ਘੰਟੇ ਬਰਬਾਦ ਕਰ ਹੀ ਲੈਂਦੇ ਹਾਂ। ਤੇ ਜੇਕਰ ਅਸੀਂ ਫੋਨ ਤੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਲਗਾ ਲਈਏ, ਉਸ ਨੂੰ ਸੁਣ ਹੀ ਲਈਏ, ਕੰਨਾਂ ਵਿੱਚ ਹੀ ਆਵਾਜ਼ ਪੈ ਜਾਵੇ ਤਾਂ ਪਰਮਾਤਮਾ ਦੀ ਕਿਰਪਾ ਇੱਦਾਂ ਵੀ ਹੋ ਜਾਵੇਗੀ।
ਦੁਪਹਿਰ ਵੇਲੇ ਹੀ ਭਾਵੇਂ ਇਸ ਤਰ੍ਹਾਂ ਕਰ ਲਿਆ ਕਰੋ, ਸ਼ਾਮ ਵੇਲੇ ਵੀ ਕਰ ਸਕਦੇ ਹੋ, ਜਾਂ ਰਾਤ ਵੇਲੇ ਜਦੋਂ ਲੰਮੇ ਪਏ ਹੁੰਦੇ ਹੋ ਉਦੋਂ ਵੀ ਤੁਸੀਂ ਗੁਰਬਾਣੀ ਨੂੰ ਸੁਣ ਸਕਦੇ ਹੋ, ਕਿਉਂਕਿ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਦੇ ਲਈ ਸਾਨੂੰ ਸਮੇਂ ਦੀ ਕੋਈ ਪਾਬੰਦੀ ਪਰਮਾਤਮਾ ਜੀ ਨੇ ਨਹੀਂ ਲਗਾਈ। ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਇਹ ਪਾਠ ਕਰ ਸਕਦੇ ਹਾਂ। ਜੇਕਰ ਤੁਸੀਂ ਹਰ ਰੋਜ਼ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਚਾਹੁੰਦੇ ਹੋ, ਪਰ ਤੁਸੀਂ ਇੱਕ ਘੰਟਾ ਸਵਾ ਘੰਟਾ ਇੱਕ ਚੌਂਕੜੇ ਵਿੱਚ ਨਹੀਂ ਬੈਠ ਸਕਦੇ, ਤਾਂ ਮਹਾਂਪੁਰਖ ਜੀ ਆਖਦੇ ਹਨ ਕਿ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਕਈ ਹਿੱਸਿਆਂ ਵਿੱਚ ਵੰਡ ਕੇ ਵੀ ਕਰ ਸਕਦੇ ਹੋ। ਤੁਸੀਂ ਚਾਹੋ ਤਾਂ ਚਾਰ ਚਾਰ ਅਸ਼ਟਪਦੀਆਂ ਦਾ ਪਾਠ ਰੋਜ਼ਾਨਾ ਕਰ ਲਓ। ਜੇ ਅੱਠ ਕਰ ਸਕਦੇ ਹੋ ਤਾਂ ਅੱਠ ਅਸ਼ਟਪਦੀਆਂ ਦਾ ਪਾਠ ਕਰ ਲਓ। ਸੁਖਮਨੀ ਸਾਹਿਬ ਜੀ ਦੀ ਬਾਣੀ ਦੀਆਂ ਕੁੱਲ ਚੌਵੀ ਅਸ਼ਟਪਦੀਆਂ ਦਾ ਪਾਠ ਤੇ ਜੇ ਆਪਾਂ ਅੱਠ ਅੱਠ ਹਰ ਰੋਜ਼ ਕਰਾਂਗੇ, ਆਪਾਂ ਤਿੰਨ ਦਿਨਾਂ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਸੰਪੂਰਨਤਾ ਕਰ ਲਵਾਂਗੇ। ਜੇ ਤੁਸੀਂ ਛੇ ਅਸ਼ਟਪਦੀਆਂ ਰੋਜ਼ ਦੀਆਂ ਕਰਨਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਚਾਰ ਦਿਨਾਂ ਦੇ ਵਿੱਚ ਕਰ ਲਓਗੇ। ਇਸੇ ਤਰ੍ਹਾਂ ਹੀ ਆਪਣਾ ਹਿਸਾਬ ਲਗਾ ਲਓ। ਮਹਾਂਪੁਰਖ ਜੀ ਤਾਂ ਇੱਥੋਂ ਤੱਕ ਆਖਦੇ ਹਨ ਕਿ ਹਰ ਰੋਜ਼ ਇੱਕ ਅਸ਼ਟਪਦੀ ਦਾ ਹੀ ਭਾਵੇਂ ਪਾਠ ਕਰ ਲਓ, ਸਵੇਰ ਵੇਲੇ ਕਰ ਲਓ, ਦੁਪਹਿਰ ਵੇਲੇ ਕਰ ਲਓ, ਸ਼ਾਮ ਵੇਲੇ ਜਾਂ ਫਿਰ ਰਾਤ ਨੂੰ ਲੰਮੇ ਪਿਆ ਹੀ ਕਰ ਸਕਦੇ ਹੋ। ਜਦੋਂ ਦਿਨ ਦੇ ਵਿੱਚ ਸਮਾਂ ਮਿਲਦਾ ਹੈ ਉਦੋਂ ਹੀ ਪਾਠ ਕਰ ਲੈਣਾ ਚਾਹੀਦਾ ਹੈ, ਪਰ ਘਰ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਹੋਣਾ ਜ਼ਰੂਰ ਚਾਹੀਦਾ ਹੈ। ਜੇ ਇੱਕ ਅਸ਼ਟਪਦੀ ਦਾ ਪਾਠ ਕਰਨਾ ਸ਼ੁਰੂ ਕਰ ਦਈਏ ਤਾਂ ਚੌਵੀ ਦਿਨਾਂ ਵਿੱਚ ਸੰਪੂਰਨ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਵਾਂਗੇ। ਸਾਧ ਸੰਗਤ ਜੀ, ਅਸੀਂ ਸ਼ੁਰੂਆਤ ਤਾਂ ਕਰੀਏ, ਬਾਕੀ ਕਿਰਪਾ ਤਾਂ ਪਰਮਾਤਮਾ ਨੇ ਆਪ ਹੀ ਕਰ ਦੇਣੀ ਹੈ। ਸ਼ੁਰੂਆਤ ਕਰੋ, ਸ਼ੁਰੂਆਤ ਇੱਕ ਤੋਂ ਕਰ ਲਓ, ਭਾਵੇਂ ਦੋ ਤੋਂ ਕਰ ਲਓ ਜਾਂ ਚਾਰ ਤੋਂ ਕਰ ਲਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਬਸ ਇੰਨਾ ਧਿਆਨ ਹੋਣਾ ਚਾਹੀਦਾ ਹੈ ਕਿ ਜਦੋਂ ਵੀ ਆਪਾਂ ਗੁਰਬਾਣੀ ਦਾ ਕੋਈ ਵੀ ਪਾਠ ਕਰਨਾ ਹੈ ਤਾਂ ਸਾਡਾ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਪੂਰਾ ਵਿਸ਼ਵਾਸ ਤੇ ਭਰੋਸਾ ਹੋਣਾ ਚਾਹੀਦਾ ਹੈ। ਇੱਕ ਮਨ ਇੱਕ ਚਿੱਤ ਹੋ ਕੇ ਗੁਰਬਾਣੀ ਦਾ ਪਾਠ ਕਰਨਾ ਹੈ ਤੇ ਸਮਝ ਸਮਝ ਕੇ ਕਰਨਾ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਤਾਂ ਇੰਨੀ ਸਰਲ ਹੈ ਕਿ ਜਦੋਂ ਆਪਾਂ ਪਿਆਰ ਦੇ ਨਾਲ ਪਾਠ ਕਰਦੇ ਹਾਂ, ਇੱਕ ਮਨ ਇੱਕ ਚਿੱਤ ਹੋ ਕੇ ਪਾਠ ਕਰਦੇ ਹਾਂ, ਤਾਂ ਸਮਝ ਕੇ ਪਾਠ ਕਰਦੇ ਹਾਂ, ਤਾਂ ਫਿਰ ਸਾਨੂੰ ਕਿਵੇਂ ਸਕੂਨ ਮਿਲਦਾ ਹੈ, ਕਿਉਂਕਿ ਸੁਖਮਨੀ ਸਾਹਿਬ ਜੀ ਦੇ ਅਰਥ ਹੀ ਬੜੇ ਵਿਸ਼ਵਾਸ ਵਾਲੇ ਹਨ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਹਨ ਕਿ ਜਿੱਥੇ ਨਾ ਸਮਝ ਆਵੇ ਉਸ ਬਾਣੀ ਦੀ ਪੰਕਤੀ ਨੂੰ ਤੁਸੀਂ ਪੰਜ ਵਾਰ ਠਹਿਰਾ ਠਹਿਰਾ ਕੇ ਪੜ੍ਹ ਲਓ। ਜਦੋਂ ਇੱਕ ਪੰਕਤੀ ਨੂੰ ਆਪਾਂ ਇੱਕ ਦੋ ਵਾਰ ਜਾਂ ਵਾਰ-ਵਾਰ ਪੜ੍ਹਦੇ ਹਾਂ ਤਾਂ ਅਰਥ ਵੀ ਸਮਝ ਆ ਜਾਂਦੇ ਹਨ। ਪਰ ਕਈ ਵਾਰ ਆਪਾਂ ਕਾਹਲੇ ਪੈ ਜਾਂਦੇ ਹਾਂ, ਆਪਾਂ ਜਲਦੀ-ਜਲਦੀ ਪਾਠ ਕਰਕੇ ਆਪਣੇ ਕੰਮ ਨਿਬੇੜਨਾ ਚਾਹੁੰਦੇ ਹਾਂ। ਪਰ ਜੇ ਆਰਾਮ ਦੇ ਨਾਲ ਬਾਣੀ ਪੜ੍ਹ ਲਈਏ, ਪਾਠ ਕਰ ਲਈਏ, ਤਾਂ ਸਾਰੀ ਸਮਝ ਦੀ ਗੱਲ ਹੈ। ਸਾਧ ਸੰਗਤ ਜੀ, ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਮਕਸਦ ਹੀ ਸਿਰਫ ਇਹੀ ਸੀ ਕਿ ਜੇਕਰ ਆਪਾਂ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਨੂੰ ਹਾਸਿਲ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਸਾਡਾ ਅੰਮ੍ਰਿਤ ਵੇਲਾ ਪੱਕਾ ਹੋਵੇ। ਭਾਵ ਕਿ ਹਰ ਰੋਜ਼ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ, ਇਹ ਨਹੀਂ ਕਿ ਅੱਜ ਉੱਠ ਪਏ ਕੱਲ੍ਹ ਨੂੰ ਨਹੀਂ ਉੱਠੇ, ਇੱਦਾਂ ਨਹੀਂ ਕਰਨਾ। ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ ਤੇ ਲਗਾਤਾਰ ਉੱਠਣਾ ਹੈ। ਅੰਮ੍ਰਿਤ ਵੇਲੇ ਦਾ ਆਪਣਾ ਨਿਤਨੇਮ ਪੱਕਾ ਕਰਨਾ ਹੈ। ਨਿਤਨੇਮ ਉਹੀ ਹੈ ਜੋ ਨਿਤ ਨਿਤ ਕਰੀਏ। ਜੇ ਪੰਜ ਬਾਣੀਆਂ ਦਾ ਨਿਤਨੇਮ ਕਰ ਸਕਦੇ ਹਾਂ ਤਾਂ ਬੜੀ ਵਧੀਆ ਗੱਲ ਹੈ। ਜੇ ਅਜੇ ਤੱਕ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰ ਸਕਦੇ ਤਾਂ ਜਪਜੀ ਸਾਹਿਬ ਦੀ ਬਾਣੀ ਤੋਂ ਸ਼ੁਰੂਆਤ ਕਰ ਲਈਏ। ਕੁਝ ਭੈਣ ਭਰਾ ਕਹਿ ਦਿੰਦੇ ਹਨ ਕਿ ਜਾਪ ਸਾਹਿਬ ਦੀ ਬਾਣੀ ਬੜੀ ਔਖੀ ਲੱਗਦੀ ਹੈ, ਤਾਂ ਉਹ ਨਾਲ ਨਾਲ ਆਪਣੇ ਮੋਬਾਈਲ ਤੇ ਲਗਾ ਕੇ ਵੀ ਸੁਣ ਸਕਦੇ ਹੋ ਤੇ ਸੁਣ ਕੇ ਕਰ ਸਕਦੇ ਹੋ, ਪਰ ਆਪਣਾ ਅੰਮ੍ਰਿਤ ਵੇਲੇ ਦਾ ਨਿਤਨੇਮ ਜ਼ਰੂਰ ਪੱਕਾ ਕਰੋ। ਜੋ ਘੱਟ ਪੜ੍ਹੇ ਲਿਖੇ ਹਨ ਉਹ ਵਾਹਿਗੁਰੂ ਜੀ ਦਾ ਜਾਪ ਵੀ ਕਰ ਸਕਦੇ ਹਨ ਅਤੇ ਨਾਲ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਜ਼ਰੂਰ ਕਰੋ। ਜ਼ਰੂਰ ਘਰ ਦੇ ਵਿੱਚ ਪੜ੍ਹਨਾ ਚਾਹੀਦਾ ਹੈ, ਪਾਠ ਕਰਨਾ ਚਾਹੀਦਾ ਹੈ। ਜੇ ਕੋਈ ਪੜ੍ਹ ਨਹੀਂ ਸਕਦਾ ਤਾਂ ਉਹ ਸੁਣ ਹੀ ਲਵੇ। ਆਪਾਂ ਬੈਠ ਕੇ ਆਰਾਮ ਦੇ ਨਾਲ ਸੁਣਦੇ ਹਾਂ। ਸੁਣਨ ਦਾ ਫਲ ਪਾਠ ਕਰਨ ਦੇ ਨਾਲੋਂ ਵੱਧ ਮਿਲਦਾ ਹੈ। ਗੁਰਬਾਣੀ ਦਾ ਪਾਠ ਕਰਨਾ ਹੈ ਜਾਂ ਸੁਣਨਾ ਸ਼ੁਰੂ ਕਰਨਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਤਾਂ ਸਾਧ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਕਿਉਂਕਿ ਕਈ ਭੈਣ ਭਰਾ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਇਸੇ ਕਰਕੇ ਨਹੀਂ ਸ਼ੁਰੂ ਕਰਦੇ ਕਿਉਂਕਿ ਉਹ ਆਖਦੇ ਹਨ ਕਿ ਸਾਡੇ ਤੋਂ ਇੱਕ ਘੰਟਾ ਸਵਾ ਘੰਟਾ ਇੱਕ ਚੌਂਕੜੇ ਵਿੱਚ ਨਹੀਂ ਬੈਠਿਆ ਜਾਂਦਾ ਜਾਂ ਫਿਰ ਇੰਨਾ ਸਮਾਂ ਹੀ ਨਹੀਂ ਅਸੀਂ ਕੱਢ ਪਾਉਂਦੇ। ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਸ਼ੁਰੂਆਤ ਤਾਂ ਕਰੋ, ਭਾਵੇਂ ਰੋਜ਼ ਇੱਕ ਅਸ਼ਟਪਦੀ ਦਾ ਪਾਠ ਕਰੋ। ਕੋਸ਼ਿਸ਼ ਕਰੋ ਕਿ ਹਰ ਐਤਵਾਰ ਵਾਲੇ ਦਿਨ ਤਾਂ ਆਪਾਂ ਆਪਣੇ ਘਰ ਵਿੱਚ ਇਹ ਬਾਣੀ ਜ਼ਰੂਰ ਪੜ੍ਹ ਸਕਦੇ ਹਾਂ, ਕਿਉਂਕਿ ਐਤਵਾਰ ਛੁੱਟੀ ਵਾਲਾ ਦਿਨ ਹੁੰਦਾ ਹੈ। ਬੱਚੇ ਵੀ ਘਰ ਵਿੱਚ ਹੁੰਦੇ ਹਨ, ਬਾਕੀ ਪਰਿਵਾਰ ਦੇ ਮੈਂਬਰ ਵੀ ਘਰ ਹੁੰਦੇ ਹਨ। ਆਪਾਂ ਰਲ ਕੇ ਵੀ ਪਾਠ ਕਰ ਸਕਦੇ ਹਾਂ। ਸਾਰਿਆਂ ਨਾਲੋਂ ਵਧੀਆ ਗੱਲ ਹੈ ਜੇ ਰਲ ਕੇ ਪਾਠ ਕਰੋਗੇ। ਘਰ ਦਾ ਕੋਈ ਇੱਕ ਜੀਅ ਹੀ ਜੇਕਰ ਐਤਵਾਰ ਵਾਲੇ ਦਿਨ ਗੁਰੂ ਘਰ ਜਾਵੇ, ਗੁਰੂ ਘਰ ਜਾ ਕੇ ਉੱਥੇ ਸੁਖਮਨੀ ਸਾਹਿਬ ਦਾ ਪਾਠ ਕਰ ਲਵੇ ਤਾਂ ਉਸ ਦੇ ਨਾਲ ਦੀ ਤਾਂ ਰੀਸ ਹੀ ਨਹੀਂ। ਆਪਾਂ ਗੁਰੂ ਦੇ ਲਈ ਸਮਾਂ ਜ਼ਰੂਰ ਕੱਢਣਾ ਹੈ ਸਾਧ ਸੰਗਤ ਜੀ, ਕਿਉਂਕਿ ਸਾਡਾ ਹਰ ਸਾਹ ਬਹੁਤ ਕੀਮਤੀ ਹੈ ਜੋ ਪਰਮਾਤਮਾ ਦੇ ਵੱਲੋਂ ਸਾਨੂੰ ਤੋਹਫੇ ਵਿੱਚ ਮਿਲਿਆ ਹੈ। ਅਸੀਂ ਪਰਮਾਤਮਾ ਦੇ ਸ਼ੁਕਰਾਨੇ ਵਜੋਂ ਪਾਠ ਕਰਨਾ ਹੈ ਸਾਧ ਸੰਗਤ ਜੀ। ਫਿਰ ਵੇਖ ਲੈਣਾ ਤੁਹਾਡੇ ਕੰਮਾਂ ਵਿੱਚ ਬਰਕਤਾਂ ਜ਼ਰੂਰ ਪੈਣਗੀਆਂ। ਤੁਹਾਨੂੰ ਕਦੇ ਵੀ ਕਿਸੇ ਵੀ ਗੱਲ ਦੀ ਤੰਗੀ ਪਰੇਸ਼ਾਨੀ ਨਹੀਂ ਰਹਿ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।